ਸਵਾਲ ਇਹ ਹੋਵੇਗਾ, 14 ਫਰਵਰੀ ਨੂੰ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਲੀਡਰਾਂ ਨੂੰ ਜਿਹੜਾ ਮੀਟਿੰਗ ਦਾ ਸੱਦਾ ਦਿੱਤਾ ਗਿਆ ਹੈ, ਉਹ ਤੁਸੀਂ ਕਿਵੇਂ ਦੇਖਦੇ ਹੋ? ਮੀਟਿੰਗ ਵਿੱਚ ਕੀ ਹੋਊਗਾ, ਮੁੱਦੇ ਕੀ ਹੋਣਗੇ, ਕਿਸਾਨਾਂ ਦੇ ਕੀ ਖਰੜਾ ਨੀਤੀ?
ਸਰਕਾਰ ਲੋਕਾਂ ਲਈ ਹੁੰਦੀ ਹੈ, ਪਰ ਕੇਂਦਰ ਸਰਕਾਰ ਕਦੇ ਵੀ ਲੋਕਾਂ ਦੀ ਸਰਕਾਰ ਨਜ਼ਰ ਹੀ ਨਹੀਂ ਆਈ। ਉਹਦਾ ਹਮੇਸ਼ਾ ਵਿਵਹਾਰ ਲੋਕ ਵਿਰੋਧੀ ਰਿਹਾ, ਪੰਜਾਬ ਵਿਰੋਧੀ ਰਿਹਾ। ਉਹ ਤਾਂ ਮੁੱਖ ਮੰਤਰੀ ਸਾਹਿਬ ਉੱਥੇ ਢੋਲੇ ਦੀਆਂ ਲਾ ਰਹੇ ਨੇ, ਰੋਜ਼ ਤੀਰ ਚਲਾ ਰਹੇ ਨੇ ਉੱਥੇ ਦਿੱਲੀ ਦੇ ਵਿੱਚ। ਇੱਕ ਤੀਰ ਮੋਦੀ ਦੇ ਘਰ ਕੰਨੀ ਨੂੰ ਚਲਾ ਲੈਣ, ਆਪਣੀ ਗੱਡੀ ਦੀ ਮੋੜ ਮਾੜਾ ਜਿਹਾ ਉਧਰ ਨੂੰ ਕੱਟ ਲੈਣ। ਕਿਉਂ ਨਹੀਂ ਨਰਿੰਦਰ ਮੋਦੀ ਦੇ ਘਰ ਮੂਹਰੇ ਜਾਂਦੇ? ਕਿਉਂ ਨਹੀਂ ਖੇਤੀਬਾੜੀ ਮੰਤਰੀ ਦੇ ਘਰ ਮੂਹਰੇ ਜਾਂਦੇ? ਕਿਉਂ ਨਹੀਂ ਅਮਿਤ ਸ਼ਾਹ ਦੇ ਘਰ ਮੂਹਰੇ ਜਾਂਦੇ ਕਿ ਭਾਈ ਪੰਜਾਬ ਦਾ ਕਿਸਾਨ ਪਿਛਲੇ 13 ਮਹੀਨਿਆਂ ਤੋਂ ਸੜਕ ਤੇ ਬੈਠਾ ਹੈ, ਡੱਲੇਵਾਲ ਹੋਰੀਂ 55 56 ਦਿਨਾਂ ਤੋਂ ਮਰਨ ਵਰਤ ਤੇ ਨੇ। ਜੇ ਉਹ ਅਧਿਕਾਰੀ ਉਸ ਟੈਂਟ 'ਚ ਆ ਸਕਦੇ ਨੇ, ਟਰੈਲੀ 'ਚ ਆ ਸਕਦੇ ਨੇ, ਤਾਂ ਕੇਂਦਰੀ ਮੰਤਰੀਆਂ ਦਾ ਢਿੱਡ ਦੁਖਦਾ, ਉਹ ਨਹੀਂ ਟਰੈਲੀ 'ਚ ਆ ਸਕਦੇ? ਪੰਜਾਬ ਦੇ ਹੀ ਕਿਸਾਨ ਨੇ, ਦੇਸ਼ ਦੇ ਹੀ ਕਿਸਾਨ ਨੇ, ਇਹ ਵੀ ਤਾਂ ਇਸ ਦੇਸ਼ ਦੀ ਧਰਤੀ ਦੇ ਨੇ। ਸੋ ਇਸ ਲਈ ਕੇਂਦਰ ਦੀ ਨੀਤੀ ਲਟਕਾਉਣ ਵਾਲੀ ਹੈ।
14 ਫਰਵਰੀ ਨੂੰ ਮੀਟਿੰਗ ਹੋਣ ਜਾ ਰਹੀ ਹੈ, ਕਿਤੇ ਐਵੇਂ ਤਾਂ ਨਹੀਂ ਹੋਵੇਗਾ ਵੀ ਹਾਂ 14 ਫਰਵਰੀ ਨੂੰ ਸਿਰਫ ਮੰਗਾਂ ਤੇ ਵਿਚਾਰ ਚਰਚਾ ਅਧੀਨ ਹੀ ਹੋਊਗੀ, ਵਿਚਾਰ ਚਰਚਾ ਹੀ ਹੋਊਗੀ, ਸਿਰਫ ਮੰਗਾਂ ਮਨਵਾ ਕੇ ਨਹੀਂ ਵਾਪਸ ਆਉਣਗੇ?
ਦੇਖੋ, ਬਹੁਤ ਗੰਭੀਰ ਸਥਿਤੀ 'ਚ ਹੈ ਦੇਸ਼ ਦੀ ਕਿਸਾਨੀ, ਤੇ ਦੇਸ਼ ਦੀ ਕਿਸਾਨੀ ਦੀ ਸਥਿਤੀ ਨੂੰ ਸਭ ਤੋਂ ਵੱਧ ਜੇਕਰ ਕੋਈ ਸਮਝ ਰਿਹਾ ਤਾਂ ਉਹ ਪੰਜਾਬ ਦੀਆਂ ਜਥੇਬੰਦੀਆਂ। ਔਰ ਲਗਾਤਾਰ ਇਹ ਜਥੇਬੰਦੀਆਂ ਪਹਿਰੇਦਾਰੀ ਵੀ ਕਰ ਰਹੀਆਂ ਨੇ, ਲਗਾਤਾਰ ਅੰਦੋਲਨ ਵੀ ਕਰ ਰਹੀਆਂ ਨੇ। ਉਸ ਤੋਂ ਬਾਅਦ ਅੱਜ ਸਥਿਤੀ ਇੱਥੇ ਆ ਗਈ ਹੈ ਕਿ ਸਰਕਾਰ ਨੂੰ ਇਹ ਲੱਗਦਾ ਕਿ ਪੰਜਾਬ ਸਾਨੂੰ ਝੁਕਾ ਗਿਆ, ਪੰਜਾਬ ਸਾਨੂੰ ਦਬਾ ਗਿਆ, ਪੰਜਾਬ ਕਾਰਨ ਸਾਡੀ ਠਿੱਬੀ ਹੋ ਗਈ, ਪੰਜਾਬ ਕਰਕੇ ਐ ਸਾਨੂੰ ਨੁਕਸਾਨ ਹੋ ਗਿਆ। ਇਸ ਲਈ ਉਹਦੀ ਕਿਤੇ ਨਾ ਕਿਤੇ ਉਹ ਚਿੜ, ਉਹ ਕਿੜ ਨਜ਼ਰ ਆਉਂਦੀ। ਉਹ SKM ਆਪੇ ਤੁਰਿਆ ਚਿੱਠੀ ਪੱਤਰ ਜਿਹੀ ਲੈ ਕੇ, ਹੈ ਨਾ, ਜਿਹੜਾ ਹੁਣ ਤੱਕ ਮਾਹਾਂ ਦੇ ਆਟੇ ਵਾਂਗ ਆਕੜਿਆ ਵਾ ਸੀ। ਇਹਦਾ ਮਤਲਬ ਉਹ ਮਰਨ ਵਰਤ ਨਹੀਂ ਕਰਾਇਆ। ਜੇਕਰ ਪੰਜਾਬ ਸਰਕਾਰ ਦੇ ਮੰਤਰੀ ਸੰਤਰੀ ਚਾਹੇ ਫੋਟੋਆਂ ਖਿਚਾਉਣੇ ਜਾਂਦੇ ਸੀ, ਜੇ ਜਾਣ ਲਾਏ, ਤਾਂ ਉਹ ਇਸ ਮਰਨ ਵਰਤ ਨੇ ਲਾਏ, 55 ਦਿਨਾਂ ਤੋਂ ਪਹਿਲਾਂ ਤਾਂ ਨਹੀਂ ਜਾਂਦੇ ਸੀ ਨਾ। ਚਾਹੇ ਉਹ ਕੇਂਦਰ ਦੀ ਸਰਕਾਰ ਸੀ, ਚਾਹੇ ਪੰਜਾਬ ਦੀ ਸਰਕਾਰ ਸੀ, ਉਹ 'ਚ ਹਲਚਲ ਪੈਦਾ ਹੋਈ ਤਾਂ ਇਸ ਮਰਨ ਵਰਤ ਕਰਕੇ ਹੋਈ। ਜੇਕਰ ਆ ਕੇਂਦਰ ਦੀ ਨਕਲੀ ਅਸਲੀ ਚਿੱਠੀ ਵੀ ਆਈ ਤਾਂ ਉਹ ਮਰਨ ਵਰਤ ਕਰਕੇ।
ਸਤਿ ਸ਼੍ਰੀ ਅਕਾਲ, ਮੈਂ ਗੁਰਪਿਆਰ ਸਿੰਘ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਅਸੀਂ ਗੱਲ ਕਰਾਂਗੇ ਭਖਦਾ ਮੁੱਦਾ ਕਿਸਾਨੀ ਉੱਤੇ। ਗੱਲਬਾਤ ਦੌਰਾਨ ਸਾਡੇ ਵਿੱਚ ਮੌਜੂਦ ਹੋਣਗੇ ਦੀਪਕ ਸ਼ਰਮਾ Chanarthal, ਜੋ ਕਿ ਇੱਕ ਸੀਨੀਅਰ ਪੱਤਰਕਾਰ ਨੇ। ਸਰ, ਸਾਡਾ ਸਭ ਤੋਂ ਪਹਿਲਾ ਸਵਾਲ ਇਹ ਹੋਵੇਗਾ, 14 ਫਰਵਰੀ ਨੂੰ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਲੀਡਰਾਂ ਨੂੰ ਜਿਹੜਾ ਮੀਟਿੰਗ ਦਾ ਸੱਦਾ ਦਿੱਤਾ ਗਿਆ ਹੈ, ਉਹ ਤੁਸੀਂ ਕਿਵੇਂ ਦੇਖਦੇ ਹੋ? ਮੀਟਿੰਗ ਦਾ ਕੋਈ ਹੱਲ ਨਿਕਲੂਗਾ? ਮੀਟਿੰਗ ਵਿੱਚ ਕੀ ਹੋਊਗਾ, ਮੁੱਦੇ ਕੀ ਹੋਣਗੇ, ਕਿਸਾਨਾਂ ਦੇ ਕੀ ਖਰੜਾ ਨੀਤੀ ਹੋਊਗੀ?
ਦੇਖੋ, ਬਹੁਤ ਗੰਭੀਰ ਸਥਿਤੀ 'ਚ ਹੈ ਦੇਸ਼ ਦੀ ਕਿਸਾਨੀ, ਤੇ ਦੇਸ਼ ਦੀ ਕਿਸਾਨੀ ਦੀ ਸਥਿਤੀ ਨੂੰ ਸਭ ਤੋਂ ਵੱਧ ਜੇਕਰ ਕੋਈ ਸਮਝ ਰਿਹਾ ਤਾਂ ਉਹ ਪੰਜਾਬ ਦੀਆਂ ਜਥੇਬੰਦੀਆਂ ਨੇ।
ਔਰ ਲਗਾਤਾਰ ਇਹ ਜਥੇਬੰਦੀਆਂ ਪਹਿਰੇਦਾਰੀ ਵੀ ਕਰ ਰਹੀਆਂ ਨੇ, ਲਗਾਤਾਰ ਅੰਦੋਲਨ ਵੀ ਕਰ ਰਹੀਆਂ ਨੇ।
ਜੀ।
ਇੱਕ ਅੰਦੋਲਨ ਦਿੱਲੀ ਲੜਿਆ ਗਿਆ ਜਿਹੜਾ 365 ਦਿਨਾਂ ਤੋਂ ਵੱਧ ਸਮਾਂ ਚੱਲਿਆ ਤੇ ਲੰਬੀ ਜਦੋਜਹਿਦ ਤੋਂ ਬਾਅਦ ਆਖਰ ਕੇਂਦਰ ਨੂੰ ਤਿੰਨ ਖੇਤੀ ਕਾਨੂੰਨ ਵਾਪਸ ਲੈਣੇ ਪਏ ਸੀ।
ਜੀ। ਜੀ।
ਉਸ ਤੋਂ ਬਾਅਦ ਅੱਜ ਸਥਿਤੀ ਇੱਥੇ ਆ ਗਈ ਹੈ ਕਿ ਸਰਕਾਰ ਨੂੰ ਇਹ ਲੱਗਦਾ ਕਿ ਪੰਜਾਬ ਸਾਨੂੰ ਝੁਕਾ ਗਿਆ, ਪੰਜਾਬ ਸਾਨੂੰ ਦਬਾ ਗਿਆ, ਪੰਜਾਬ ਕਾਰਨ ਸਾਡੀ ਠਿੱਬੀ ਹੋ ਗਈ, ਪੰਜਾਬ ਕਰਕੇ ਸਾਨੂੰ ਨੁਕਸਾਨ ਹੋ ਗਿਆ। ਇਸ ਲਈ ਉਹਦੀ ਕਿਤੇ ਨਾ ਕਿਤੇ ਉਹ ਚਿੜ, ਉਹ ਕਿੜ ਨਜ਼ਰ ਆਉਂਦੀ ਆ।
ਜੀ।
ਅੱਜ ਵੀ ਪੰਜਾਬ ਦਾ ਕਿਸਾਨ ਜਿਹੜਾ ਅੰਦੋਲਨ ਕਰ ਰਿਹਾ, ਚਾਹੇ ਉਹ ਸ਼ੰਭੂ ਬੈਠਾ, ਚਾਹੇ ਉਹ ਖਨੌਰੀ ਬੈਠਾ, ਉਹਦੇ ਪਿੱਛੇ ਉਹਦੀ ਮਨਸ਼ਾ ਇਹ ਹੈ ਕਿ ਕਿਸਾਨੀ ਦੇ ਜੋ ਮਸਲੇ ਨੇ ਉਹ ਹੱਲ ਹੋਣ, ਉਹਨਾਂ ਮਸਲਿਆਂ ਦੀ ਹੱਲ ਲਈ ਚਾਰਜ ਹੋਈ ਹੈ।
ਜੀ। ਹੂੰ।
ਹਾਂ, ਉਹਦੇ ਵਿੱਚ ਜਦੋਂ ਲੀਡਰ ਬੈਠਦੇ ਤਾਂ ਲੀਡਰ ਨੂੰ ਨਿੱਜ ਦਾ ਵੀ ਹੁੰਦਾ ਕਿ ਮੇਰਾ ਵੀ ਉਭਾਰ ਹੋਵੇ, ਮੈਂ ਵੀ ਚਮਕਾਂ, ਮੈਂ ਵੀ ਦਿਖਾਂ, ਉਹ ਕੰਸੋ ਹੈਗੀ ਆ। ਪਰ ਕੇਂਦਰ ਸਰਕਾਰ ਹੈ,
ਜੀ।
ਆਵਾਮ ਕੋਈ ਗਲਤੀ ਕਰੇ, ਕੋਈ ਠੀਕ ਕਰੇ, ਕੋਈ ਨਾ ਕਰੇ, ਸਰਕਾਰ ਦਾ ਕੰਮ ਦਰੁਸਤ ਕਰਨਾ ਹੁੰਦਾ।
ਜੀ।
ਸਰਕਾਰ ਦਾ ਕੰਮ ਲੋਕ ਪੱਖੀ ਫੈਸਲਾ ਲੈਣਾ ਹੁੰਦਾ। ਸਰਕਾਰ ਲੋਕਾਂ ਲਈ ਹੁੰਦੀ ਹੈ।
ਬਿਲਕੁਲ।
ਪਰ ਕੇਂਦਰ ਸਰਕਾਰ ਕਦੇ ਵੀ ਲੋਕਾਂ ਦੀ ਸਰਕਾਰ ਨਜ਼ਰ ਹੀ ਨਹੀਂ ਆਈ।
ਜੀ।
ਉਹਦਾ ਹਮੇਸ਼ਾ ਵਿਵਹਾਰ ਲੋਕ ਵਿਰੋਧੀ ਰਿਹਾ, ਪੰਜਾਬ ਵਿਰੋਧੀ ਰਿਹਾ।
ਹੂੰ।
ਇਸੇ ਪ੍ਰਕਿਰਿਆ ਦੇ ਵਿੱਚੋਂ ਇਹ ਚਿੱਠੀ ਵੀ ਸ਼ੰਕਾ ਪੈਦਾ ਕਰਦੀ ਹੈ ਕਿ ਤੁਸੀਂ ਕਿਸਾਨਾਂ ਦੀ ਗੱਲ ਸੁਣਨੀ ਵੀ ਹੈ ਕਿ ਨਹੀਂ।
ਜੀ।
ਤਿੰਨ ਮੀਟਿੰਗਾਂ ਪਹਿਲਾਂ ਚੰਡੀਗੜ੍ਹ ਹੋ ਚੁੱਕੀਆਂ ਨੇ।
ਜੀ।
ਮੁੱਖ ਮੰਤਰੀ ਭਗਵੰਤ ਮਾਨ ਜੀ ਖੁਦ ਉਹਦੇ ਵਿੱਚ ਵਿਚੋਲਾ ਬਣ ਕੇ ਬੈਠਦੇ ਸੀ ਤੇ ਹੁਣ ਆ ਇੱਕ ਸਾਲ ਏਦਾਂ ਹੀ ਲੰਘਾਤਾ।
ਹੂੰ। ਬਿਲਕੁਲ ਸਰ।
ਜਿਹੜੀ ਮੀਟਿੰਗ ਦੇ ਆਧਾਰ ਤੇ ਹੁਣ ਮੀਟਿੰਗ ਕਰਨ ਜਾ ਰਹੇ ਨੇ, ਉਹ ਕਹਿੰਦੇ ਜੀ 15 ਫਰਵਰੀ 2024 ਨੂੰ ਜਿਹੜੀ ਮੀਟਿੰਗ ਅਸੀਂ ਕੀਤੀ ਸੀ, ਉਹਦੇ ਆਧਾਰ ਤੇ ਹੁਣ ਅਸੀਂ 14 ਫਰਵਰੀ 2025 ਨੂੰ ਮੀਟਿੰਗ ਕਰਾਂਗੇ, ਪੂਰੇ ਇੱਕ ਸਾਲ ਬਾਅਦ।
ਹੂੰ। ਬਿਲਕੁਲ। ਇੱਕ ਸਾਲ ਬਾਅਦ, ਹਾਂਜੀ।
ਤੇ ਇੱਕ ਸਾਲ ਵਿਚੋਲਾ ਕਿੱਥੇ ਗਿਆ? ਮੁੰਦੀ ਪਵਾ ਲੈਂਦਾ ਨਾ, ਉਹ ਤੋਂ ਕਿਉਂ ਨਹੀਂ ਬੋਲ ਹੋਇਆ?
ਹੂੰ। ਜੀ।
ਜੇ ਪੰਜਾਬ ਦਾ ਮੁੱਖ ਮੰਤਰੀ ਇਸ ਗੱਲ ਲਈ ਕੇਂਦਰ ਨੂੰ ਕਹਿ ਹੀ ਨਹੀਂ ਸਕਦਾ, ਸੁਪਰੀਮ ਕੋਰਟ 'ਚ ਤੁਸੀਂ ਇਹ ਪੱਖੇ ਨਹੀਂ ਰੱਖ ਸਕਦੇ, ਭਾਈ ਸਾਨੂੰ ਕਹੀ ਜਾਂਦੇ ਹੋ ਡੱਲੇਵਾਲ ਦਾ ਮਰਨ ਵਰਤ ਤੁੜਾਓ, ਕੇਂਦਰ ਸਰਕਾਰ ਨੂੰ ਪੁੱਛੋ, ਤਾਂ ਇਹਨੂੰ ਤੁਸੀਂ ਰੋਲ ਕਿੱਥੇ ਨਿਭਾ ਰਹੇ ਹੋ?
ਹੂੰ। ਹੂੰ।
ਹੁਣ ਤਾਂ ਤੁਸੀਂ ਵਕੀਲ ਵੀ ਸਭ ਤੋਂ ਮਹਿੰਗਾ ਕਪਿਲ ਸਿੱਬਲ ਕਰ ਲਿਆ ਸੀ, ਉਹਦੇ ਬਾਵਜੂਦ ਵੀ ਤੁਸੀਂ ਇਹ ਦਲੀਲ ਨਹੀਂ ਰੱਖ ਸਕੇ।
ਬਿਲਕੁਲ। ਹੂੰ।
ਤੇ ਇਸੇ ਤਰ੍ਹਾਂ ਤੁਸੀਂ ਕੇਂਦਰ ਕੋਲ ਜਾ ਕੇ, ਮੈਂ ਕਹਿੰਦਾ ਚਲ ਛੱਡੋ, ਹੁਣ ਤਾਂ ਮੁੱਖ ਮੰਤਰੀ ਸਾਹਿਬ ਉੱਥੇ ਢੋਲੇ ਦੀਆਂ ਲਾ ਰਹੇ ਨੇ, ਰੋਜ਼ ਤੀਰ ਚਲਾ ਰਹੇ ਨੇ ਉੱਥੇ ਦਿੱਲੀ ਦੇ ਵਿੱਚ, ਇੱਕ ਤੀਰ ਮੋਦੀ ਦੇ ਘਰ ਕਨੀ ਨੂੰ ਚਲਾ ਲੈਣ, ਆਪਣੀ ਗੱਡੀ ਦੀ ਮੋੜ ਮਾੜਾ ਜਿਹਾ ਉਧਰ ਨੂੰ ਕੱਟ ਲੈਣ।
ਜੀ। ਹੂੰ, ਬਿਲਕੁਲ। ਦਿੱਲੀ ਵਿੱਚ, ਹਾਂਜੀ। ਹੂੰ। ਹਾਂਜੀ।
ਕਿਉਂ ਨਹੀਂ ਨਰਿੰਦਰ ਮੋਦੀ ਦੇ ਘਰ ਮੂਹਰੇ ਜਾਂਦੇ? ਕਿਉਂ ਨਹੀਂ ਖੇਤੀਬਾੜੀ ਮੰਤਰੀ ਦੇ ਘਰ ਮੂਹਰੇ ਜਾਂਦੇ? ਕਿਉਂ ਨਹੀਂ ਅਮਿਤ ਸ਼ਾਹ ਦੇ ਘਰ ਮੂਹਰੇ ਜਾਂਦੇ ਕਿ ਭਾਈ ਪੰਜਾਬ ਦਾ ਕਿਸਾਨ ਪਿਛਲੇ 13 ਮਹੀਨਿਆਂ ਤੋਂ ਸੜਕ ਤੇ ਬੈਠਾ ਹੈ, ਹੈਨਾ, ਡੱਲੇਵਾਲ ਹੋਰੀ 55 56 ਦਿਨਾਂ ਤੋਂ ਮਰਨ ਵਰਤ ਤੇ ਨੇ, ਤੇ ਤੁਸੀਂ ਕੀ ਕਰਦੇ ਹੋ?
ਜੀ। ਹੂੰ। ਬਿਲਕੁਲ।
ਸੋ ਇਹ ਚਿੱਠੀ ਸਿਰਫ ਖਾਨਾ ਪੂਰਤੀ ਹੈ। ਕੀ ਉਹਨਾਂ ਨੂੰ ਅਜੇ ਤੱਕ ਮੰਗਾਂ ਦਾ ਨਹੀਂ ਪਤਾ?
ਹੂੰ।
ਮੰਗਾਂ ਦਾ ਉਦੋਂ ਵੀ ਪਤਾ ਸੀ ਜਦੋਂ ਅੰਦੋਲਨ ਦਿੱਲੀ ਸੀ, ਮੰਗਾਂ ਦਾ ਉਦੋਂ ਵੀ ਪਤਾ ਸੀ ਜਦੋਂ ਇੱਥੇ ਤਿੰਨ ਬੈਠਕਾਂ ਕਰਕੇ, ਮੰਗਾਂ ਦਾ ਅੱਜ ਵੀ ਪਤਾ।
ਜੀ। ਜੀ। ਜੀ।
ਉਹ ਸਿਰਫ ਡੰਗ ਟਪਾਈ ਕਰ ਰਹੇ ਨੇ। ਜੇ ਉਹਨਾਂ ਨੇ ਸੱਚਮੁੱਚ ਡੱਲੇਵਾਲ ਦੀ ਜਾਨ ਦਾ ਤੇ ਪੰਜਾਬ ਦੀ ਕਿਸਾਨੀ ਦਾ ਫਿਕਰ ਹੁੰਦਾ ਤਾਂ 18/1/2025 ਨੂੰ ਜਾਰੀ ਚਿੱਠੀ ਰਾਹੀਂ ਉਹ ਇਹ ਕਹਿੰਦੇ ਸੀ 19 ਨੂੰ, 20 ਨੂੰ ਜਾਂ 21 ਨੂੰ ਬੈਠਕ ਕਰਦੇ ਆ, ਇੱਕ ਜਾਂ ਦੋ ਦਿਨਾਂ ਬਾਅਦ ਬੈਠਕ ਕਰਦੇ, ਫਿਰ ਤਾਂ ਸਮਝ ਆਉਂਦੀ ਇਹ ਡੰਗ ਟਪਾਈ ਹੈ।
ਹੂੰ। ਜੀ। ਸਰ, ਡੱਲੇਵਾਲ ਸਾਹਿਬ ਜੀ ਨੇ ਮੈਡੀਕਲ ਸੁਵਿਧਾ ਲੈਣੀ ਸ਼ੁਰੂ ਕਰ ਦਿੱਤੀ ਹੈ, ਪਰ ਕਿਆਸ ਲਗਾਏ ਜਾ ਰਹੇ ਨੇ ਕਿ ਇਹ ਇੱਡਾ ਲੰਬਾ ਜਿਹੜਾ ਮਰਨ ਵਰਤ ਦਾ ਸਮਾਂ ਰੱਖਿਆ ਉਹਨਾਂ ਨੇ, 55 ਦਿਨ ਲੱਗੇ, ਵੀ ਉਹ ਸਿਰਫ ਇੱਕ ਮੀਟਿੰਗ ਲਈ ਸੀ।
ਦੇਖੋ, ਸਵਾਲ ਇਹ ਹੈ ਕਿ ਉਹ ਪਹਿਲੇ ਦਿਨ ਤੋਂ ਇਸ ਗੱਲ ਤੇ ਅੜੇ ਨੇ ਕਿ ਮੇਰੀ ਲੜਾਈ MSP ਲਈ ਹੈ ਤੇ ਉਹਦੇ ਨਾਲ ਨਾਲ ਚਾਹੇ ਉਹ ਕਿਸਾਨੀ ਕਰਜ਼ਾ ਹੈ, ਚਾਹੇ ਉਹ ਦਿੱਲੀ ਦੇ ਵਿੱਚ ਸ਼ਹੀਦ ਹੋਏ ਕਿਸਾਨਾਂ ਦੇ ਪਰਿਵਾਰਾਂ ਦਾ ਮਸਲਾ ਹੈ, ਚਾਹੇ ਉਹ ਨਕਲੀ ਬੀਜ ਦਵਾਈਆਂ ਦਾ ਮਸਲਾ ਹੈ, 13 ਮਸਲੇ ਨੇ ਜਿਹਨੂੰ ਮੰਗਾਂ ਨੂੰ ਲੈ ਕੇ ਅੰਦੋਲਨ ਚੱਲ ਰਿਹਾ।
ਜੀ, ਜੀ, ਹਾਂਜੀ,
ਇੱਕ ਪਾਸੇ ਖਨੌਰੀ, ਇੱਕ ਪਾਸੇ ਸ਼ੰਭੂ।
ਹਾਂਜੀ, ਜੀ, ਸ਼ੰਭੂ।
ਜਿੱਦਣ ਸ਼ੰਭੂ ਤੋਂ ਕੋਈ ਐਲਾਨ ਹੁੰਦਾ ਪ੍ਰੋਗਰਾਮ ਦਾ, ਪੈਰਲਲ ਖਨੌਰੀ ਤੋਂ ਨਵਾਂ ਐਲਾਨ ਹੋ ਜਾਂਦਾ।
ਹੂੰ, ਜੀ,
101 ਦਾ ਜਥਾ ਇੱਧਰੋਂ ਜਾਊਗਾ ਜੀ, ਤਾਂ ਜੀ ਉੱਧਰ 111 ਬੈਠ ਗਏ ਸੀ, ਅਸੀਂ ਦੁਬਾਰਾ ਭੇਜਾਂਗੇ ਜਥਾ, ਹੈ ਨਾ ਜੀ।
ਹੂੰ, ਬਿਲਕੁਲ ਬਿਲਕੁਲ,
ਕਿਸੇ ਸਮੇਂ ਜਦੋਂ ਅੰਦੋਲਨ ਸ਼ੁਰੂ ਹੋਇਆ ਤਾਂ ਸ਼ੰਭੂ ਖਾਸਾ ਚਰਚਾ 'ਚ ਰਿਹਾ।
ਜੀ,
ਅਸੀਂ ਆਪਣਾ ਪੁੱਤ ਵੀ ਗਵਾਇਆ, ਨੁਕਸਾਨ ਵੀ ਕਰਾਇਆ। ਉਹ ਤੋਂ ਬਾਅਦ ਖਨੌਰੀ ਚਰਚਾ 'ਚ ਆਇਆ, ਜਗਜੀਤ ਸਿੰਘ ਡੱਲੇਵਾਲ ਹੋਣੀ ਮਰਨ ਵਰਤ ਬੈਠ ਗਏ ਤੇ ਇੱਧਰ ਵਾਲੀ ਧਿਰ ਨੂੰ ਫਿਕਰ ਪੈ ਗਿਆ ਕਿ ਸਾਡੀ ਕਿਤੇ ਪੁੱਛ ਪੜਤਾਲ ਨਾ ਘਟ ਜਾਵੇ, ਇਸ ਲਈ ਜੀ ਅਸੀਂ ਮਰਜੀਵੜੇ ਭੇਜਾਂਗੇ।
ਜੀ, ਹੂੰ,
ਭਰਾਵਾ, ਸਿੱਖ ਇਤਿਹਾਸ ਦੇ ਵਿੱਚ ਮਰਜੀਵੜਿਆਂ ਦਾ ਅਰਥ ਤਾਂ ਸਮਝ ਲਓ ਕੀ ਹੈ, ਤੁਸੀਂ ਉਹ ਨਾਮ ਦੇਣ ਲੱਗੇ ਹੋ।
ਹੂੰ, ਹਾਂਜੀ,
ਸੋ ਕਿਤੇ ਨਾ ਕਿਤੇ ਜਥੇਬੰਦੀਆਂ 'ਚ ਆਪਣੀ ਹੋੜ ਵੀ ਨਜ਼ਰ ਆਈ, ਦੌੜ ਵੀ ਨਜ਼ਰ ਆਈ।
ਜੀ,
ਉਹ ਸਭ ਦੇ ਦਰਮਿਆਨ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਸਿੱਖ ਸਿਧਾਂਤਾਂ ਅਨੁਸਾਰ ਵੀ ਕਈਆਂ ਨੇ ਸਵਾਲ ਖੜੇ ਕੀਤੇ ਕਿ ਸਿੱਖੀ ਦੇ ਵਿੱਚ ਸ਼ਹੀਦ ਹੋਣ ਦਾ ਇਤਿਹਾਸ ਹੈ।
ਜੀ, ਬਿਲਕੁਲ, ਹੂੰ, ਰਾਜੇਵਾਲ ਸਾਹਿਬ ਹੋਰਾਂ ਨੇ ਕਿਹਾ ਸੀ ਵੀ ਅਸੀਂ ਇਹ, ਹਾਂਜੀ,
ਨਹੀਂ ਚਲੋ ਠੀਕ ਹੈ, ਆਪਾਂ ਤਾਂ ਜੇਕਰ ਸਿੱਖ ਵਿਦਵਾਨਾਂ ਦੇ ਸਿੱਖ ਇਤਿਹਾਸ ਦੇ ਹਵਾਲੇ ਨਾਲ ਵੀ ਜਾਈਏ, ਉਹ ਕਹਿੰਦੇ ਕਿ ਇੱਥੇ ਕੁਰਬਾਨੀ ਦਾ ਇਤਿਹਾਸ ਹੈ, ਬਲਿਦਾਨ ਦਾ ਇਤਿਹਾਸ ਹੈ, ਮਰਨ ਵਰਤ ਦਾ, ਭੁੱਖੇ ਰਹਿ ਕੇ ਮਰਨ ਦਾ ਇਤਿਹਾਸ ਨਹੀਂਗਾ।
ਜੀ, ਜੀ, ਹੂੰ, ਜੀ,
ਇਹਦੇ ਤੋਂ ਵੀ ਪਰ ਇੱਕ ਪਾਸੇ ਜਗਜੀਤ ਸਿੰਘ ਦੇ ਡੱਲੇਵਾਲ ਨੂੰ ਸਲਾਮ ਵੀ ਕੀਤਾ ਜਾ ਰਿਹਾ, ਉਹਨਾਂ ਨੂੰ ਸਜਦਾ ਵੀ ਕੀਤਾ ਜਾ ਰਿਹਾ ਕਿ ਸ਼ਾਬਾਸ਼ੀ ਹੈ।
ਹੂੰ, ਹੂੰ,
ਜੇਕਰ ਆ ਮੋਗੇ 'ਚ ਵੱਡੀ ਕਾਨਫਰੰਸ ਕਰਕੇ SKM, ਜਿਹਨੂੰ ਉਹ ਰਾਜਨੀਤਿਕ ਕਹਿੰਦੇ ਨੇ, ਉਹ SKM ਆਪੇ ਤੁਰਿਆ ਚਿੱਠੀ ਪੱਤਰ ਜੀ ਲੈ ਕੇ, ਹਨਾ, ਜਿਹੜਾ ਹੁਣ ਤੱਕ ਮਾਹਾਂ ਦੇ ਆਟੇ ਵਾਂਗ ਆਕੜਿਆ ਵਾ ਸੀ, ਇਹਦਾ ਮਤਲਬ ਉਹ ਮਰਨ ਵਰਤ ਨਹੀਂ ਕਰਾਇਆ।
ਜੀ, ਹੂੰ, ਜੀ, ਹਾਂਜੀ,
ਜੇਕਰ ਪੰਜਾਬ ਸਰਕਾਰ ਦੇ ਮੰਤਰੀ ਸੰਤਰੀ ਚਾਹੇ ਫੋਟੋਆਂ ਖਿਚਾਉਣੇ ਜਾਂਦੇ ਸੀ, ਜੇ ਜਾਣ ਲਾਏ ਤਾਂ ਉਹ ਇਸ ਮਰਨ ਵਰਤ ਲਾਏ, 55 ਦਿਨਾਂ ਤੋਂ ਪਹਿਲਾਂ ਤਾਂ ਨਹੀਂ ਜਾਂਦੇ ਸੀ ਨਾ।
ਹੂੰ, ਬਿਲਕੁਲ ਬਿਲਕੁਲ,
ਫਿਰ ਚਾਹੇ ਉਹ ਕੇਂਦਰ ਦੀ ਸਰਕਾਰ ਸੀ ਚਾਹੇ ਪੰਜਾਬ ਦੀ ਸਰਕਾਰ ਸੀ, ਉਹ 'ਚ ਹਲਚਲ ਪੈਦਾ ਹੋਈ ਤਾਂ ਇਸ ਮਰਨ ਵਰਤ ਕਰਕੇ ਹੋਈ।
ਹੂੰ, ਜੀ,
ਜੇਕਰ ਆ ਕੇਂਦਰ ਦੀ ਨਕਲੀ ਅਸਲੀ ਚਿੱਠੀ ਵੀ ਆਈ ਤਾਂ ਉਹ ਮਰਨ ਵਰਤ ਕਰਕੇ ਆਈ।
ਜੀ,
ਹਾਂ, ਜਿਹੜੇ ਕੱਲ ਤੱਕ ਇਹ ਫਿਕਰ ਪ੍ਰਗਟਾਉਂਦੇ ਸੀਗੇ ਕਿ ਡੱਲੇਵਾਲ ਉਹਨਾਂ ਨੂੰ ਬਚਾਉਣਾ ਜ਼ਰੂਰੀ ਆ, ਹੁਣ ਜਦੋਂ ਇਹ ਚਿੱਠੀ ਤੋਂ ਬਾਅਦ ਉਹਨਾਂ ਨੇ ਮੈਡੀਕਲ ਟ੍ਰੀਟਮੈਂਟ ਲੈਣੀ ਸ਼ੁਰੂ ਕੀਤੀ, ਉਹੀ ਧਿਰਾਂ ਹੁਣ ਸਵਾਲ ਕਰਨ ਲੱਗ ਪਈਆਂ ਕਿ ਲਓ ਜੀ ਇਹ ਤਾਂ ਫਿਰ ਸਿਰਫ ਗਲੂਕੋਸ ਲਵਾਉਣ ਲਈ ਉਹ ਸੀ।
ਹੂੰ, ਬਿਲਕੁਲ, ਹੂੰ,
ਮਤਲਬ ਚਾਹੁੰਦੇ ਕੀ ਆ?
ਹੂੰ,
ਕਦੇ ਕਦੇ ਤਾਂ ਇਹ ਲੱਗਦਾ ਹੈ ਕਿ ਜਿਹੜੀਆਂ ਧਿਰਾਂ ਅੰਦੋਲਨ 'ਚ ਨੇ ਉਹ ਵੀ ਚਾਹੁੰਦੀਆਂ ਨੇ ਕਿ ਡੱਲੇਵਾਲ ਸਾਹਿਬ ਜਾਣ ਤੇ ਸਾਡੀਆਂ ਬੋਰੀਆਂ ਭਰਨ, ਤੇ ਜਿਹੜੀਆਂ ਧਿਰਾਂ ਬਾਹਰ ਬੈਠੀਆਂ ਨੇ ਉਹਨਾਂ ਨੂੰ ਇਹ ਫਿਕਰ ਲੱਗਦਾ ਕਿ ਜਿਉਂਦੇ ਜਾਇਆ ਉਹ ਜੇ ਭੋਗ ਤੇ ਗਏ ਲੋਕ ਕੱਪੜੇ ਫਾੜ ਦੇਣਗੇ, ਇਸ ਲਈ ਪਹਿਲਾਂ ਜਾ ਰਹੇ ਹੋ।
ਬਿਲਕੁਲ, ਹੂੰ, ਹੂੰ,
ਕਦੇ ਕਦੇ ਲੱਗਦਾ ਨਹੀਂ ਸਾਰੀਆਂ ਧਿਰਾਂ ਸੱਚਮੁੱਚ ਕਿਸਾਨੀ ਲਈ ਲੜ ਰਹੀਆਂ ਨੇ।
ਹੂੰ,
ਜੇ ਕਿਸਾਨੀ ਲਈ ਲੜ ਰਹੀਆਂ ਨੇ ਤਾਂ MSP ਦੀ ਲੜਾਈ ਤਾਂ ਦੇਸ਼ ਦੇ ਕਿਸਾਨਾਂ ਦੀ ਲੜਾਈ ਆ, ਉਹ ਕਿਉਂ ਗਾਇਬ ਆ ਸੀਨ ਚੋਂ, ਉਹ ਕਿਉਂ ਨਹੀਂ ਉੱਠਦਾ?
ਬਿਲਕੁਲ, ਹੂੰ, ਜੀ,
ਕੀ ਕੇਂਦਰ ਤੋਂ ਡਰ ਹੈ, ਕੀ ਭੈ ਹੈ?
ਹੂੰ,
ਪਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਮਰਨ ਵਰਤ ਇਹ 13 ਕਾਨੂੰਨ 13 ਮਸਲਿਆਂ ਨੂੰ ਹੱਲ ਕਰਾਉਣ ਲਈ ਸੀ, ਮੀਟਿੰਗ ਮੰਗਣ ਲਈ ਨਹੀਂ ਸੀ।
ਬਿਲਕੁਲ। ਹੂੰ ਸਰ।
ਸੋ ਇਸ ਨੂੰ ਲੈ ਕੇ ਕਈਆਂ ਨੇ ਸਵਾਲ ਖੜੇ ਕੀਤੇ ਨੇ, ਪਰ ਇਹਦੇ ਨਾਲੋਂ ਵੱਡਾ ਸਵਾਲ ਹੁਣ ਇਹ ਹੈ ਕਿ ਜਿਹੜਾ ਮੀਟਿੰਗ ਦਾ ਵਕਫਾ 1 ਮਹੀਨੇ ਦਾ ਦਿੱਤਾ, ਉਹ 1 ਮਹੀਨਾ ਡੱਲੇਵਾਲ ਸਾਹਿਬ ਕੱਟ ਵੀ ਲੈਣਗੇ ਕਿ ਨਹੀਂ?
ਹੂੰ ਹੂੰ
ਦੇਖੋ, ਕਈ ਧਿਰਾਂ ਨਾ ਸੂਰਜ ਸਿੰਘ ਹੋਰਾਂ ਦਾ ਹਵਾਲਾ ਦਿੰਦੀਆਂ ਨੇ, ਹੈਨਾ ਭਰਾਵਾ?
ਜੀ।
ਸੂਰਜ ਸਿੰਘ ਹੋਰਾਂ ਨੂੰ ਮਤਲਬ ਕਿ ਉਹ ਦੂਸਰੇ ਜਿਹੜੇ ਆਪਾਂ ਕਹਿੰਦੇ ਆ ਕੁਝ ਚੀਜ਼ਾਂ ਉਹ ਨਾਲ ਜਾਂਦੀਆਂ ਸੀ, ਪਾਈਪ ਰਾਹੀਂ ਡਾਈਟ ਦਿੱਤੀ ਜਾਂਦੀ ਸੀ ਨਾ, ਮੈਡੀਕਲ ਡਾਈਟ ਸ਼ਬਦ ਜਿਵੇਂ ਤੁਸੀਂ ਵਰਤਿਆ, ਬਿਲਕੁਲ ਹੈ।
ਮੈਡੀਕਲ ਡਾਈਟ ਦਿੰਦੇ ਸੀ ਸਰ ਉਹਨਾਂ, ਬਿਲਕੁਲ, ਹਾਂਜੀ ਹਾਂਜੀ ਜੀ।
ਜਾਂ ਜਿਵੇਂ ਨੱਕ ਚੋਂ ਪਾਈਪ ਲਾ ਦਿਓ ਜੀ, ਮੰਨ ਲਓ ਉਹਦੇ ਰਾਹੀਂ ਕੋਈ ਜੂਸ ਦੇਤਾ, ਕੋਈ ਕੁਛ ਦੇਤਾ, ਜਾਂ ਉਹ ਹੈ, ਜਾਂ ਫਿਰ ਇਹ ਹੁੰਦਾ ਕਿ ਗਲੂਕੋਜ਼ 'ਚ ਉਹੋ ਜਿਹੇ ਟੀਕੇ ਲਾ ਦਿਓ, ਹੈ ਨਾ, ਜਿਹੜੇ ਵਿਟਾਮਿਨ ਬਟੂਮਨ ਤੁਹਾਡੇ ਅੰਦਰ ਦੇ ਪੂਰੇ ਹੁੰਦੇ ਰਹਿਣ।
ਹੂੰ ਬਿਲਕੁਲ ਬਿਲਕੁਲ। ਹੂੰ ਜੀ ਜੀ। ਬਿਲਕੁਲ।
ਇੱਥੇ ਸਿਰਫ ਹਲੇ ਮੈਡੀਕਲ ਸਹੂਲਤ ਲੈਣਾ ਸ਼ੁਰੂ ਹੋਇਆ, ਕੋਈ ਮੈਡੀਕਲ ਫੀਡ ਲੈਣੀ ਸ਼ੁਰੂ ਨਹੀਂ ਹੋਈ ਕਿਸੇ ਤਰ੍ਹਾਂ ਦੀ।
ਹੂੰ ਹੂੰ ਜੀ।
ਉਹਨਾਂ ਨੇ ਕਿਹਾ ਅੰਨ ਮੈਂ ਨਹੀਂ ਲਵਾਂਗਾ, ਕਿਸੇ ਹੋਰ ਤਰ੍ਹਾਂ ਦਾ ਫੀਡ ਵੀ ਨਹੀਂ ਲਵਾਂਗਾ।
ਹੂੰ ਹੂੰ
ਤਾਂ ਇਹਦਾ ਮਤਲਬ ਕੱਲਾ ਗਲੂਕੋਜ਼ 1 ਮਹੀਨਾ ਘਟਾ ਦੂਗਾ?
ਹੂੰ
ਕਿਉਂਕਿ ਉਹਨਾਂ ਦੇ ਅੰਗ ਜਿਸ ਸਥਿਤੀ 'ਚ ਨੇ, ਉਹਨਾਂ ਦੀ ਬਾਡੀ ਜਿਸ ਸਥਿਤੀ 'ਚ ਹੈ, 20 ਕਿਲੋ ਵਜਨ ਘਟਿਆ।
ਜੀ।
ਮੈਂ ਸਵੈਮਾਨ ਹੋਰਾਂ ਨੂੰ ਸੁਣ ਰਿਹਾ ਸੀਗਾ, ਉਹ ਕਹਿੰਦੇ ਕਿ ਬਈ ਦਵਾਈ ਜ਼ਿੰਦਗੀ ਬਚਾਉਣ ਲਈ ਥੋੜਾ ਹੋ ਸਕਦੀ ਹੈ, ਦਵਾਈ ਤਾਂ ਕਿਸੇ ਬਿਮਾਰੀ ਨੂੰ ਠੀਕ ਕਰਨ ਲਈ ਹੋ ਸਕਦੀ ਹੈ।
ਬਿਲਕੁਲ ਸਰ। ਹੂੰ ਜੀ ਬਿਲਕੁਲ।
ਤੇ ਜਿਹੜਾ ਬੰਦਾ ਐਨ ਜ਼ਿੰਦਗੀ ਦੇ ਉਸ ਕਿਨਾਰੇ ਤੇ, ਕੀ ਇਹ ਸਵਾਲ ਹੈ ਕਿ ਕੀ ਸਰਕਾਰ ਨੇ ਵੀ ਸੱਚੀ ਹੋਣ ਲਈ, ਜਿਵੇਂ ਆਪਾਂ ਕਰਦੇ ਹਾਂ ਕਿ ਐਸਕੇਐਮ ਵਾਲਿਆਂ ਨੂੰ ਲੱਗਿਆ ਕਿ ਭੋਗ ਤੇ ਜਾਣ ਜੋਗੇ ਰਹਿ ਜਾਈਏ, ਕਿਤੇ ਸਰਕਾਰ ਨੂੰ ਵੀ ਇਹ ਤਾਂ ਨਹੀਂ ਲੱਗਿਆ ਕਿ ਹਾਂ ਕੱਲ੍ਹ ਸਾਡੇ ਖਿਲਾਫ ਅੰਦੋਲਨ ਸੀ ਕਹੀ ਇਸ ਗੱਲਬਾਤ ਲਈ?
ਹੂੰ ਜੀ। ਹਾਂਜੀ।
ਜੇ ਸੱਚਮੁੱਚ ਡੱਲੇਵਾਲ ਦੀ ਜਾਨ ਦਾ ਤੇ ਕਿਸਾਨਾਂ ਦਾ ਫਿਕਰ ਹੁੰਦਾ ਤਾਂ ਮੀਟਿੰਗ 2 ਦਿਨਾਂ ਬਾਅਦ ਹੁੰਦੀ। ਪਰ ਡੱਲੇਵਾਲ ਸਾਹਿਬ ਜੇਕਰ ਇੱਥੇ ਤੱਕ ਆਏ ਤਾਂ ਮੈਨੂੰ ਲੱਗਦਾ ਕਿ ਉਹਨਾਂ ਨੂੰ ਅੜੇ ਰਹਿਣਾ ਚਾਹੀਦਾ ਸੀ ਕਿ ਮਿੱਤਰਾ ਆਹ ਚਿੱਠੀ ਲੈ ਜਾ, ਜਾਂ ਤਾਂ ਅੱਜੇ ਮੀਟਿੰਗ।
ਹੂੰ ਸਰ ਕਿਸਾਨ ਹਾਂਜੀ।
ਜੇ ਉਹ ਅਧਿਕਾਰੀ ਉਸ ਟੈਂਟ 'ਚ ਆ ਸਕਦੇ ਨੇ, ਟਰੈਲੀ 'ਚ ਆ ਸਕਦੇ ਨੇ, ਤਾਂ ਕੇਂਦਰੀ ਮੰਤਰੀਆਂ ਦਾ ਢਿੱਡ ਦੁਖਦਾ, ਉਹ ਨਹੀਂ ਟਰੈਲੀ 'ਚ ਆ ਸਕਦੇ।
ਹੂੰ ਬਿਲਕੁਲ। ਹੂੰ
ਪੰਜਾਬ ਦੇ ਹੀ ਕਿਸਾਨ ਨੇ, ਦੇਸ਼ ਦੇ ਹੀ ਕਿਸਾਨ ਨੇ, ਇਹ ਵੀ ਤਾਂ ਇਸ ਦੇਸ਼ ਦੀ ਧਰਤੀ ਦੇ ਨੇ।
ਜੀ।
ਸੋ ਇਸ ਲਈ ਕੇਂਦਰ ਦੀ ਨੀਤੀ ਲਟਕਾਉਣ ਵਾਲੀ ਹੈ।
ਹੂੰ
ਔਰ ਕੀ ਡੱਲੇਵਾਲ ਸਾਹਿਬ ਉਹਨਾਂ ਦੇ ਭਰਮਾਰ 'ਚ ਆ ਗਏ, ਜਾਂ ਇਹ ਸੂਝ ਭਰਿਆ ਫੈਸਲਾ ਕਿ ਹਾਂ ਉਹਨਾਂ ਨੇ ਲੱਗਿਆ ਕਿ ਮੈਡੀਕਲ ਸਹੂਲਤ ਲੈ ਕੇ ਕੱਲ ਨੂੰ ਮੈਂ ਮੀਟਿੰਗ ਦੇ ਰਾਹੀਂ ਇਸ ਨੂੰ ਅਗਾਂਹ ਤੋਰ ਸਕਦਾ?
ਹੂੰ ਜੀ।
ਇਹ ਹੁਣ ਆਉਣ ਵਾਲਾ ਵਕਤ ਤੈਅ ਕਰੂਗਾ, ਪਰ ਅਜੇ ਵੀ ਉਹਨਾਂ ਦੀ ਜਾਨ ਨੂੰ ਖਤਰਾ ਹੈਗਾ।
ਸਰ, ਤੁਸੀਂ ਕਿਵੇਂ ਦੇਖਦੇ ਹੋ ਵੀ 14 ਫਰਵਰੀ ਨੂੰ ਜਿਹੜੀ ਮੀਟਿੰਗ ਹੋਊਗੀ, ਕਿਸਾਨ ਲੀਡਰਾਂ ਦੀ ਪੂਰੀ ਸਹਿਮਤੀ ਹੋਊਗੀ, ਏਕਤਾ ਹੋਊਗੀ ਤਿੰਨੇ ਫੋਰਮਾਂ 'ਚ, ਚਾਹੇ ਉਹ ਰਾਜੇਵਾਲ ਆ, ਚਾਹੇ ਉਗਰਾਹਾਂ ਗਰੁੱਪ ਆ, ਚਾਹੇ ਡੱਲੇਵਾਲ ਜੀ ਦਾ, ਇਹਨਾਂ ਤਿੰਨਾਂ ਆਪਸੀ ਸਹਿਮਤੀ ਨਾਲ ਚੱਲਣਗੇ ਭਵਿੱਖ 'ਚ?
ਤਿੰਨ ਮੀਟਿੰਗਾਂ ਤਾਂ ਐਸਕੇਐਮ ਰਾਜਨੀਤਿਕ ਤੇ ਗੈਰ ਰਾਜਨੀਤਿਕ ਤੇ ਆ ਪੰਨੂ ਪੰਧੇਰ ਵਾਲੀ ਜਥੇਬੰਦੀ, ਮਜ਼ਦੂਰ ਕਿਸਾਨ ਜਥੇਬੰਦੀ ਛੋਲੀਆਂ, ਅਜੇ ਤੱਕ ਉਹ ਵੀ ਪੂਰ ਨਹੀਂ ਚੜਿਆ ਸੱਚਮੁੱਚ ਤਾਂ।
ਹੂੰ ਜੀ।
ਬੇਸ਼ੱਕ ਮੀਟਿੰਗਾਂ ਹੋ ਰਹੀਆਂ ਨੇ, ਅਗਲੀ ਮੀਟਿੰਗਾਂ ਦੀ ਵੀ ਗੱਲਾਂ ਹੋ ਰਹੀਆਂ ਨੇ, ਅਜੇ ਵੀ ਉਧਰ ਮੀਟਿੰਗਾਂ ਚੱਲ ਰਹੀਆਂ ਸੀ, ਉਧਰ 111 ਕਿਸਾਨਾਂ ਦਾ ਜਥਾ ਬਿਠਾਤਾ, ਉਧਰ ਮੀਟਿੰਗਾਂ ਚੱਲ ਰਹੀਆਂ ਸੀ, ਉਧਰ 101 ਕਿਸਾਨਾਂ ਦਾ ਜਥਾ ਭੇਜਣ ਦਾ ਫੈਸਲਾ ਕਰ ਲਿਆ।
ਹੂੰ ਬਿਲਕੁਲ ਬਿਲਕੁਲ। ਹੂੰ
ਜੇਕਰ ਇਹ ਪ੍ਰੋਗਰਾਮ ਸਾਂਝੇ ਰੂਪ ਚ ਆਉਂਦੇ ਤਾਂ ਸ਼ਾਇਦ ਸਾਰੀਆਂ ਧਿਰਾਂ ਇਕੱਠੀਆਂ ਹੁੰਦੀਆਂ।
ਜੀ। ਹੂੰ
ਮੈਨੂੰ ਅਜੇ ਵੀ ਇਹ ਲੱਗਦਾ ਕਿ ਜਿਹੜੀ 14 ਫਰਵਰੀ 2025 ਨੂੰ ਬੈਠਕ ਹੋਏਗੀ, ਉਹਦੇ ਵਿੱਚ ਖਨੌਰੀ ਔਰ ਸ਼ੰਭੂ ਵਾਲੀਆਂ ਧਿਰਾਂ ਹੀ ਹੋਣਗੀਆਂ, ਇਹ ਧਿਰਾਂ ਸ਼ਾਇਦ ਨਾ ਹੋਣ।
ਹੂੰ ਬਿਲਕੁਲ ਸਰ।
ਤੇ ਇਸ ਲਈ ਕੇਂਦਰ ਦਾ ਇੱਕ ਨੁਕਾਤੀ ਫਾਰਮੂਲਾ ਹੈ ਕਿ ਅਸੀਂ 10 ਜਥੇਬੰਦੀਆਂ ਜਾਂ ਇੱਕ ਸੂਬੇ ਦੀਆਂ ਜਥੇਬੰਦੀਆਂ ਦੇ ਆਧਾਰ ਤੇ ਪੂਰੇ ਦੇਸ਼ ਦਾ ਫੈਸਲਾ ਨਹੀਂ ਕਰਨਾ।
ਠੀਕ ਹੈ।
ਉਹ ਇਹਨਾਂ ਨੂੰ ਟਾਲਣਗੀਆਂ, ਉਹਨਾਂ ਨੂੰ ਟਾਲ ਮਟੋਲ ਕਰਨਗੀਆਂ ਤੇ ਲਟਕਾ ਕੇ ਰੱਖਣਗੀਆਂ।
ਜੀ।
ਤੇ ਇੱਧਰ ਇਹਨਾਂ ਧਿਰਾਂ ਦੇ ਅੰਦਰ ਵੀ ਕਿਤੇ ਨਾ ਕਿਤੇ ਮਨ 'ਚ ਪਿਆ ਕਿ ਦਿੱਲੀ ਵਾਲਾ ਰਿਕਾਰਡ ਤੋੜ ਲਈਏ ਬਸ।
ਬਿਲਕੁਲ।
ਦਿੱਲੀ 60-65 ਦਿਨ ਚੱਲ, 360-65 ਦਿਨ ਚੱਲਿਆ ਸੀ, ਹੈ ਨਾ, 370-75 ਦਿਨ ਚੱਲਿਆ ਸੀ, ਇੱਥੋਂ ਤੋਂ 4 ਦਿਨ ਵਧਾ ਲਈਏ। ਸੋ ਕੀ ਸਿਰਫ ਇਹ ਦਿਨਾਂ ਨੂੰ ਵਧਾਉਣ ਦੇ ਲਈ ਅੰਦੋਲਨ ਹੈ ਜਾਂ ਕਿਸਾਨੀ ਮਸਲੇ ਨੂੰ ਹੱਲ ਕਰਨ ਲਈ? ਉਸ ਸਮੇਂ ਸਿੱਧਾ ਖਤਰਾ ਸੀ ਕਿ ਸਾਡੇ ਖੇਤ ਚੱਲੇ, ਸਾਡੀ ਜ਼ਮੀਨ ਚੱਲੀ, ਉਹ ਇਮੋਸ਼ਨ ਸੀ।
ਬਿਲਕੁਲ।
ਹੁਣ ਪੰਜਾਬ ਦੇ ਵਿੱਚ ਰਾਜਨੀਤਿਕ ਤੌਰ ਤੇ ਇੱਕ ਟਕਰਾਅ ਪੈਦਾ ਕਰਨ ਦੀ ਸਾਜ਼ਿਸ਼ ਚੱਲ ਰਹੀ ਆ।
ਜੀ।
ਜਦੋਂ ਕਿਸਾਨ ਧਰਨਿਆਂ ਤੇ ਆਉਂਦੇ ਨੇ ਤਾਂ ਲੋਕ ਕਹਿੰਦੇ ਨੇ ਅਸੀਂ ਵੀ ਦਿੱਲੀ ਗਏ ਸੀ, ਤੁਸੀਂ ਸਾਡਾ ਹੀ ਰਾਹ ਰੋਕੀ ਜਾਂਦੇ ਹੋ, ਸਾਨੂੰ ਹੀ ਤੰਗ ਕਰੀ ਜਾਂਦੇ ਹੋ।
ਬਿਲਕੁਲ।
ਇਹਦਾ ਮਤਲਬ ਉਹਨਾਂ ਦੇ ਅੰਦਰ ਇਹ ਵੀ ਘਰ ਕੀਤਾ ਜਾ ਰਿਹਾ ਕਿ ਕਿਸਾਨ ਰੋਜ਼ ਧਰਨੇ ਲਾਉਂਦੇ ਆ।
ਜੀ।
ਇਸ ਲਈ ਬਹੁਤ ਕੁਝ ਜਥੇਬੰਦੀਆਂ ਨੂੰ ਲੋਕਾਂ ਨੂੰ ਨਾਲ ਤੋਰਨ ਦੇ ਲਈ ਅਜੇ ਕਰਨ ਦੀ ਲੋੜ ਹੈ। ਇਹ ਅੰਦੋਲਨ ਮੁਕਾਬਲਿਆਂ ਦਾ ਅੰਦੋਲਨ ਨਹੀਂ, ਕਿਸਾਨੀ ਮਸਲਿਆਂ ਦਾ ਜੇ ਅੰਦੋਲਨ ਬਣੇ, ਦੇਸ਼ ਦਾ ਅੰਦੋਲਨ ਬਣੇ, ਫਿਰ ਸਰਕਾਰਾਂ ਤੇ ਕੋਈ ਅਸਰ ਹੋਊਗਾ।
ਸਰ, 1 ਸਾਲ ਤੋਂ ਵੱਧ ਲੱਗ ਗਿਆ ਤੇ ਹੁਣ ਚਲੋ 14 ਫਰਵਰੀ ਨੂੰ ਮੀਟਿੰਗ ਹੋਣ ਜਾ ਰਹੀ ਆ, ਪਰ ਕਿਤੇ ਐਵੇਂ ਤਾਂ ਨਹੀਂ ਹੋਵੇਗਾ ਵੀ ਹਾਂ 14 ਫਰਵਰੀ ਨੂੰ ਸਿਰਫ ਮੰਗਾਂ ਤੇ ਵਿਚਾਰ ਚਰਚਾ ਅਧੀਨ ਹੀ ਹੋਊਗੀ, ਵਿਚਾਰ ਚਰਚਾ ਹੀ ਹੋਊਗੀ, ਸਿਰਫ ਮੰਗਾਂ ਮਨਵਾ ਕੇ ਨਹੀਂ ਉੱਥੋਂ ਵਾਪਸ ਆਣਗੇ?
ਨਹੀਂ, ਅਜੇ ਮੰਗਾਂ ਮੰਨਣ ਵਾਲੀ ਤਾਂ ਕੋਈ ਸਥਿਤੀ ਹੋ ਨਹੀਂ। ਵੈਸੇ ਤਾਂ ਉਹ ਕਹਿਣਗੇ ਅਸੀਂ ਪਹਿਲਾਂ ਵੀ ਤੁਹਾਨੂੰ ਫਾਰਮੂਲਾ ਦਿੱਤਾ ਸੀ MSP ਵਾਲਾ ਜੀ, ਉਹ ਬਾਅਦ ਅੰਦਰ ਤਾਂ ਇਹ ਖੁਸ਼ ਹੋ ਕੇ ਆ ਗਏ ਸੀ ਇੱਕ ਵਾਰ ਕਿ ਲੈ ਵੀ ਗੱਲ ਬਣ ਗਈ, ਹੈ ਨਾ, ਅਸੀਂ ਵੀ ਦਰਬਾਰ ਸਾਹਿਬ ਤੱਕ ਮਤਲਬ ਫਤਿਹ ਮਾਰਚ ਕੱਢ ਦਾਂਗੇ। ਉਹ ਤਾਂ ਬਾਹਰ ਆ ਕੇ ਜਦੋਂ ਅਰਥ ਮਾਹਰਾਂ ਨੇ, ਖੇਤੀ ਮਾਹਰਾਂ ਨੇ ਸਮਝਾਇਆ ਕਿ ਪਤੰਦਰੋਂ ਕੁਝ ਵੀ ਨਹੀਂ ਮਿਲਿਆ, ਤਾਂ ਫਿਰ ਉਸ ਫੈਸਲੇ ਤੋਂ ਵਾਪਸ ਹੋਏ ਸੀ। ਸੋ ਇਸ ਲਈ ਉਹੋ ਜਿਹਾ ਲੋਲੀਪੌਪ ਹੋਰ ਲੈ ਕੇ ਆ ਸਕਦੇ ਨੇ।
ਜੀ।
ਕੇਂਦਰ ਕੋਲ ਬਹੁਤ ਨੇ ਝੋਲੇ 'ਚ ਟੌਫੀਆਂ, ਹੈ ਨਾ। ਅੱਜ ਕੱਲ੍ਹ ਤਾਂ ਸਰਦੀਆਂ ਚੱਲਦੀਆਂ, ਰਿਓੜੀਆਂ ਚੋਣਾਂ 'ਚ ਵੰਡੀ ਜਾਂਦੇ ਨੇ, ਇੱਕ ਪੈਕਟ ਇੱਥੇ ਨੂੰ ਵੀ ਲਿਆਉਣਗੇ ਰਿਓੜੀਆਂ ਦਾ।
ਜੀ।
ਸੋ ਪਰ ਸਵਾਲ ਇਹ ਹੈ ਕਿ ਕੀ ਖੇਤੀ ਨੀਤੀ ਤੇ ਜੇ ਹੁਣ ਤੱਕ ਤੁਸੀਂ ਸਵਾਮੀਨਾਥਨ ਤੇ ਨਹੀਂ ਆ ਰਹੇ, ਹੁਣ ਤੱਕ ਤੁਸੀਂ MSP ਐਲਾਨ ਕੇ MSP ਦੇਣ ਤੇ ਨਹੀਂ ਆ ਰਹੇ, ਤਾਂ ਤੁਹਾਡੀ ਨੀਅਤ ਤੇ ਕਿਵੇਂ ਭਰੋਸਾ ਕਰੀਏ?
ਬਿਲਕੁਲ। ਜੀ।
ਕੇਂਦਰ ਦੀ ਜਿਹੜਾ ਮਰਜ਼ੀ ਸੱਤਾ 'ਚ ਰਿਹਾ ਕੇਂਦਰ ਦੀ, ਉਹਦੀ ਨੀਅਤ ਕਦੇ ਵੀ ਲੋਕ ਪੱਖੀ ਨਹੀਂ ਰਹੀ, ਖਾਸ ਕਰਕੇ ਪੰਜਾਬ ਨੂੰ ਲੈ ਕੇ। ਇਸ ਲਈ ਮੈਨੂੰ ਕੋਈ ਆਸ ਨਹੀਂ ਇਹਨਾਂ ਤੋਂ ਭਰੋਸੇ ਦੀ, ਪਰ ਫਿਰ ਵੀ ਮੀਟਿੰਗ 'ਚ ਜਾਣਾ ਚਾਹੀਦਾ ਤੇ ਜਾਇਆ ਜਾਊਗਾ ਤਾਂ ਕਿ ਇਹਨਾਂ ਦਾ ਹੋਰ ਝੂਠ ਸਾਹਮਣੇ ਆਵੇ।
ਜੀ। ਸੋ ਧੰਨਵਾਦ। ਇਹ ਭਵਿੱਖ ਤੈਅ ਕਰੇਗਾ ਵੀ ਆਉਣ ਵਾਲੇ ਸਮੇਂ ਵਿੱਚ ਕਿਸਾਨਾਂ ਪ੍ਰਤੀ ਕੀ ਸਰਕਾਰ ਦਾ ਰਵੱਈਆ ਹੋਵੇਗਾ। Thank you.